ਵਾਹਿਗੁਰੂ ਸਾਹਿਬ ਜੀ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਬਹੁ ਪਰਪੰਚ ਕਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨ ਬੇਰਾ ਤੇਰੀ ਜੀ ਪੈ ਲੀਜੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਣਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਜੋ ਆਪ ਉਹ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਹਰ ਰੋਜ਼ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਭਾਈ ਤੇਜ ਸਿੰਘ ਕਥਾਵਾਚਕ ਬਠਿੰਡਾ, ਇਹਨਾਂ ਪਾਸੋਂ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਕਥਾ ਸਰਵਣ ਕਰਦੀਆਂ। ਜੋ ਅੱਜ ਹੁਕਮਨਾਮੇ ਦੀ ਕਥਾ ਭਾਈ ਤੇਜ ਸਿੰਘ ਕਥਾਵਾਚਕ ਇਹਨਾਂ ਪਾਸੋਂ ਤੁਸੀਂ ਆਪ ਜੀ ਨੇ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕੀਤੀ ਹੈ। ਅੱਜ ਦੇ ਹੁਕਮਨਾਮੇ ਦੀ ਕਥਾ ਭਾਈ ਤੇਜ ਸਿੰਘ ਨੇ ਤੁਹਾਨੂੰ ਕਥਾ ਰਾਹੀਂ ਨਿਹਾਲ ਕੀਤਾ ਹੈ ਕਿ ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ, ਬਹੁ ਪਰਪੰਚ ਕਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਾਂ ਦਾ ਪੁੱਤ ਭਾਵੇਂ ਸਾਧੂ ਬਣ ਜੇ, ਮਾਂ ਦਾ ਪੁੱਤ ਭਾਵੇਂ ਚੋਰ ਬਣ ਜਾਵੇ ਤੇ ਭਾਵੇਂ ਕਿਸੇ ਕੋਈ ਬਿਜ਼ਨਸ ਦੇ ਪੈ ਜਾਵੇ। ਕਾਰਨ ਕੀ? ਜਿਹੜਾ ਪਿਤਾ ਹੁੰਦਾ ਹੈ, ਉਹ ਆਪਣੇ ਧੀਆਂ ਪੁੱਤਾਂ ਦੀ ਖਾਤਰ ਭਾਵੇਂ ਸਾਧੂ ਬਣ ਜਾਏ, ਭਾਵੇਂ ਚੋਰ ਬਣ ਜਾਏ, ਭਾਵੇਂ ਠੱਗੀਆਂ ਮਾਰੇ ਅਤੇ ਭਾਵੇਂ ਕੋਈ ਵੀ ਉਸ ਨੂੰ ਕਾਰਨਾਮਾ ਕਰਨਾ ਪੈ ਜੇ, ਮਾਇਆ ਦੀ ਖਾਤਰ ਭਟਕਦਾ ਰਹਿੰਦਾ ਸਾਰੀ ਉਮਰ। ਆਪ ਸੰਗਤਾਂ ਨੇ ਪਹਿਲਾਂ ਸਰਵਣ ਕੀਤਾ ਭਾਈ ਤੇਜ ਸਿੰਘ ਕਥਾਵਾਚਕ ਪਾਸੋਂ। ਇਹ ਸਾਰੀ ਮਾਇਆ ਦੀ ਦੌੜ ਹੈ, ਮਾਇਆ ਦਾ ਭੁਚਾਲ ਹੈ। ਹੁਣ ਸਤਿਗੁਰਾਂ ਨੇ ਇੱਥੇ ਕਿਹਾ, ਪਸ਼ੂ ਅਤੇ ਜੀਵ ਦੇ ਵਿੱਚ ਕੀ ਫਰਕ ਹੈ, ਇਨਸਾਨ ਤੇ ਪਸ਼ੂ ਦੇ ਵਿੱਚ ਕੀ ਫਰਕ ਹੈ? ਸਤਿਗੁਰਾਂ ਨੇ ਫਰਮਾਨ ਦਿੱਤਾ ਹੈ, ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਆਪ ਸਰਵਣ ਕਰਕੇ ਹਟਿਓ ਹੁਕਮਨਾਮੇ ਦੀ ਕਥਾ ਪਹਿਲਾਂ ਕਿ ਪਸ਼ੂ ਜਿਉਂਦਾ ਵੀ ਸਾਧ ਸੰਗਤ ਉਸ ਦੇ ਵਿੱਚ ਅਨੇਕਾਂ ਹੀ ਗੁਣ ਹੁੰਦੀ ਹੈ। ਖੜ ਖਾਵੈ ਘਾਹ ਫੂਸ ਖਾ ਕੇ ਅੰਮ੍ਰਿਤ ਭਾਵ ਦੁੱਧ ਦਿੰਦਾ ਹੈ, ਅਤੇ ਦੁੱਧ ਦੇ ਵਿੱਚੋਂ ਕਿੰਨੇ ਪਦਾਰਥ ਨਿਕਲਦੇ ਆ, ਮਠਿਆਈਆਂ ਨਿਕਲਦੀਆਂ, ਘਿਓ ਨਿਕਲਦਾ ਹੈ, ਦਹੀਂ ਨਿਕਲਦੀ ਹੈ, ਹੋਰ ਕਿੰਨੇ ਪਦਾਰਥ ਤਿਆਰ ਹੁੰਦੀ ਹੈ। ਅਤੇ ਜਦੋਂ ਮਰ ਜਾਂਦਾ ਹੈ, ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਪਸ਼ੂ ਮਰ ਜਾਂਦਾ ਸਾਧ ਸੰਗਤ, ਫਿਰ ਵੀ ਇਸ ਦੇ ਵਿੱਚ ਗੁਣ ਹੁੰਦੀ ਹੈ, ਜਿਉਂਦੇ ਦੇ ਵਿੱਚ ਵੀ ਗੁਣ ਹੁੰਦੀ ਹੈ। ਅਤੇ ਨਰੂ ਨਰ ਨੂੰ ਕਿਹਾ, ਜੀਵ ਨੂੰ ਕਿਹਾ, ਇਹਦੇ ਵਿੱਚ ਨਾ ਜਿਉਂਦੇ ਦੇ ਵਿੱਚ ਕੋਈ ਗੁਣ ਹੈ ਅਤੇ ਨਾ ਕੋਈ ਮਰੇ ਦੇ ਵਿੱਚ ਗੁਣ ਹੈ। ਇਹ ਤਾਂ ਭਾਈ ਤੇਜ ਸਿੰਘ ਜੀ ਵਰਗੇ ਹੈ ਜਿਹੜੇ ਕਥਾ ਵਰਗੇ ਪ੍ਰਚਾਰ ਕਰਦੇ ਆ, ਕਥਾ ਦਾ ਪ੍ਰਚਾਰ ਕਰਦੇ ਆ, ਜਿਨ੍ਹਾਂ ਦੇ ਵਿੱਚ ਗੁਣ ਹੈ, ਗੁਣਾਂ ਦੇ ਭਰੇ ਪਏ ਹੈ, ਅਤੇ ਜਿਹੜੇ ਸੰਗਤਾਂ ਦੇ ਵਿੱਚ ਉਪਦੇਸ਼ ਕਰਦੇ ਆ, ਬਾਣੀ ਔਰ ਬਾਣੇ ਦੇ ਨਾਲ ਜੋੜਦੇ ਆ। ਇਹ ਤਾਂ ਗੁਰਮੁਖ ਇਹੋ ਜਿਹੇ ਵਿਰਲੇ ਹੁੰਦੇ ਆ ਸਾਧ ਸੰਗਤ। ਅਤੇ ਪਸ਼ੂ ਤੋਂ ਕਿੰਨੇ ਗੁਣ ਪੈਦਾ ਹੁੰਦੇ ਆ। ਜਦੋਂ ਪਸ਼ੂ ਮਰ ਜਾਂਦਾ ਸਾਧ ਸੰਗਤ, ਉਸ ਦੀ ਜਿਹੜੀ ਖੱਲੜੀ ਆ ਕਿੰਨੀ ਜਗ੍ਹਾ 'ਤੇ ਕੰਮ ਆਉਂਦੀ ਹੈ। ਸਾਰੇ ਜਿੰਨੇ ਦਰਬਾਰ ਸਾਹਿਬ ਹੈ, ਗੁਰੂ ਘਰ ਹੈ, ਉਹਨਾਂ ਦੀਆਂ ਢੋਲਕੀਆਂ, ਤਬਲੇ, ਵਾਜੇ ਵਗੈਰਾ ਤਿਆਰ ਹੁੰਦੀ ਆ। ਉਹ ਖੱਲੜੀ ਉਹਦੀ ਜਿਹੜੀ ਚਮੜੀ ਆ, ਜਿਸ ਨੂੰ ਸਾਰਿਆਂ ਤੋਂ ਦੁਨੀਆ ਬੁਰਾ ਕਹਿੰਦੀ ਹੈ, ਉਹ ਵੀ ਕੰਮ ਆ ਜਾਂਦੀ ਹੈ। ਅਤੇ ਜਿਉਂਦੇ ਦੇ ਵਿੱਚ ਵੀ ਗੁਣ ਹੈ, ਦੁੱਧ ਦਿੰਦਾ ਹੈ, ਅੰਮ੍ਰਿਤ ਦਿੰਦਾ ਪਸ਼ੂ, ਅਤੇ ਉਹ ਵੀ ਆ ਸਾਧ ਸੰਗਤ ਸਾਰੇ ਜੀਵ ਵਰਤਦੇ ਆ, ਪੀਂਦੇ ਆ। ਦੁੱਧ ਬਿਨਾਂ ਨਹੀਂ ਬਚਦੇ, ਘਿਓ ਬਿਨਾਂ ਨਹੀਂ ਬਚਦੇ, ਦਹੀਂ ਬਿਨਾਂ ਨਹੀਂ ਬਚਦੇ, ਲੱਸੀ ਬਿਨਾਂ ਨਹੀਂ ਬਚਦੇ। ਅਤੇ ਆਦਮੀ ਨਾਮ ਹੋਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ।
ਨਾਮ ਤੋਂ ਬਿਨਾਂ ਸਾਧ ਸੰਗਤ ਭਾਵੇਂ ਫੈਕਟਰੀਆਂ ਚਲਾਈ ਜਾਂਦਾ, ਭਾਵੇਂ ਕਾਰਖਾਨੇ ਚਲਾਈ ਜਾਂਦਾ, ਕਿੰਨੇ ਮਰਜ਼ੀ ਵੀ ਬਿਜ਼ਨਸ ਕਰੀ ਜਾਵੇ, ਪਰ ਨਾਮ ਤੋਂ ਬਿਨਾਂ ਧ੍ਰਿਗ ਜੀਵਨ ਅਸਨੇਹ, ਫਿੱਟੇ ਲਾਹਨਤ ਸਤਿਗੁਰਾਂ ਨੇ ਕਿਹਾ। ਇਹਨਾਂ ਸਾਧ ਸੰਗਤ ਪਸ਼ੂ ਅਤੇ ਜੀਵ ਦੇ ਵਿੱਚ ਅੰਤਰ ਹੈ। ਮਹਾਰਾਜ ਜੀ ਨੇ ਇਹ ਫੈਸਲਾ ਦਿੱਤਾ ਹੋਇਆ। ਆਓ ਫਤਿਹ ਬੁਲਾਓ, ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਬੁਲਾਈਏ। ਬੀਟੀਆਈ ਚੈਨਲ Sargun, ਇਹਨਾਂ ਦਾ ਵੀ ਕੋਟਨ ਕੋਟਾਨ ਧੰਨਵਾਦ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਕਥਾਵਾਚਕ ਬਠਿੰਡਾ, ਇਹਨਾਂ ਦਾ ਵੀ ਕੋਟਨ ਕੋਟਾਨ ਧੰਨਵਾਦ, ਜੋ ਹਰ ਵਕਤ ਸੰਗਤਾਂ ਨੂੰ ਨਿਹਾਲ ਕਰਦੇ ਆ। ਸੰਗਤਾਂ ਪਹਿਲਾਂ ਟੁੱਟ ਚੁੱਕੀਆਂ ਸੀ ਕੁਝ, ਹੁਣ ਸੰਗਤਾਂ ਫਿਰ ਜੁੜ ਗਈਆਂ। ਤੇ ਸੰਗਤਾਂ ਨੂੰ ਸਾਰੀਆਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਜਿੱਥੇ ਜਿੱਥੇ ਸੰਗਤ ਰਹਿ ਰਹੀ ਹੈ, ਉਹਨਾਂ ਨੂੰ ਫਿਰ ਬੇਨਤੀ ਹੈ ਕਿ ਇਸੇ ਤਰ੍ਹਾਂ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਭਾਈ ਤੇਜ ਸਿੰਘ ਜੀ ਕਥਾ ਕਰਦੇ ਹੁੰਦੇ ਆ। ਕਥਾ ਦੇ ਨਾਲ ਜੁੜਿਆ ਕਰੋ, ਉਸੇ ਤਰ੍ਹਾਂ ਸਰਵਣ ਕਰਕੇ ਆਪਣਾ ਮਨੁੱਖਾ ਜਨਮ ਸਫਲਾ ਬਣਾ ਲਈਏ। ਪਿਆਰ ਤੇ ਸਤਿਕਾਰ ਨਾਲ ਫਤਿਹ ਬੁਲਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।